ਸੰਦੀਪ ਸੰਨੀ ਦੇ ਮੈਡੀਕਲ ਕਰਵਾਉਣ ਨੂੰ ਲੈ ਕੇ ਜੋ ਮਾਮਲਾ ਭਖਿਆ ਸੀ, ਸਵਾਲ ਸੀ ਕਿ ਅਜੇ ਤੱਕ ਮੈਡੀਕਲ ਕਿਉਂ ਨਹੀਂ ਕਰਵਾਇਆ ਗਿਆ, ਉਹ ਬੀਤੇ ਦਿਨ ਹੋ ਗਿਆ ਤੇ ਅੱਜ ਰਿਪੋਰਟ ਵੀ ਆ ਗਈ। ਰਿਪੋਰਟ 'ਚ ਕੀ ਕੁਝ ਖੁਲਾਸੇ ਹੋਏ ਨੇ ਤੇ ਅੱਗੇ ਕੀ ਕੁਝ ਖੁਲਾਸੇ ਹੋ ਸਕਦੇ ਨੇ, ਕੀ ਸਖਤ ਕਾਰਵਾਈ ਹੋਵੇਗੀ, ਇਸ ਬਾਰੇ ਗੱਲ ਕਰਾਂਗੇ। ਨਾਲ ਹੀ ਸੂਬਾ ਸਿੰਘ ਸਾਬਕਾ ਇੰਸਪੈਕਟਰ, ਜਿਸ ਦੀ ਕਿ ਇਲਾਜ ਅਧੀਨ ਮੌਤ ਹੋ ਗਈ ਸੀ, ਉਸ ਦੇ ਸੰਸਕਾਰ ਦਾ ਕੀ ਬਣਿਆ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਤੇ ਪੰਜਾਬ ਵਿਧਾਨ ਸਭਾ ਦੇ ਜੋ ਸਪੈਸ਼ਲ ਸੈਸ਼ਨ ਮੁੱਖ ਮੰਤਰੀ ਦੇ ਵੱਲੋਂ ਬੁਲਾਇਆ ਗਿਆ, ਉਸ ਵਿੱਚ ਕਿਸ ਕਿਸ ਬਾਰੇ ਚਰਚਾ ਹੋਵੇਗੀ, ਕੀ ਕੁਝ ਅਮੈਂਡਮੈਂਟਸ ਕਾਨੂੰਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਹੜ੍ਹ ਪੀੜਤਾਂ ਦੇ ਲਈ ਫੈਸਲੇ ਕੀ ਲਏ ਜਾਣਗੇ, ਇਸ ਬਾਰੇ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਅੱਜ ਆ ਗਈ ਹੈ, ਕੀ ਕੁਝ ਖੁਲਾਸੇ ਹੋਏ ਨੇ ਜਾਂ ਫਿਰ ਹਜੇ ਸਿਰਫ ਸੀਲ ਬੰਦ ਹੈ ਤੇ ਆਉਣ ਵਾਲੇ ਦਿਨਾਂ 'ਚ ਖੁਲਾਸੇ ਹੋਣਗੇ? ਤੇ ਜੇਕਰ ਖੁਲਾਸੇ ਹੁੰਦੇ ਨੇ ਕਿ ਸੰਦੀਪ ਸੰਨੀ ਦੇ ਨਾਲ ਕਿਸ ਤਰੀਕੇ ਦੇ ਨਾਲ ਤਸ਼ੱਦਦ ਉਸ ਤੇ ਢਾਇਆ ਗਿਆ, ਬੇਰਹਿਮੀ ਦੇ ਨਾਲ ਕੁੱਟਮਾਰ ਹੋਈ, ਉਸ ਤੋਂ ਬਾਅਦ ਕੀ ਸਾਨੂੰ ਕੋਈ ਸਖਤ ਐਕਸ਼ਨ ਜਿਹੜਾ ਦੇਖਣ ਨੂੰ ਮਿਲ ਸਕਦਾ ਹੈ?
ਪਹਿਲੀ ਗੱਲ ਤੇ ਸੰਦੀਪ ਸੰਨੀ ਦੀ 10 ਤਰੀਕ ਨੂੰ ਬਕਾਇਦਾ ਤੌਰ ਤੇ ਜਿਹੜਾ ਝਗੜਾ ਹੋਇਆ ਸੀ, ਇੱਕ ਪਾਸੇ ਤਿੰਨ ਬੰਦੇ ਤੇ ਇੱਕ ਪਾਸੇ ਇਕੱਲਾ ਬੰਦਾ
ਜੀ,
ਉਸ ਕੇਸ ਦੇ ਵਿੱਚ 53 ਸਾਲਾ ਜਿਹੜਾ ਸੂਬਾ ਸਿੰਘ ਸੀਗਾ ਇੰਸਪੈਕਟਰ, ਇੱਕ ਨਹੀਂ ਸੈਂਕੜੇ ਨੌਜਵਾਨਾਂ ਦਾ ਕਾਤਲ
ਜੀ।
ਮਾਲੂਵਾਲ ਦਾ ਇੱਕ ਮੁੰਡਾ ਬਲਜੀਤ ਸਿੰਘ ਘਰੋਂ ਆਪਣੇ ਭਰਾ ਨਾਲ ਖਾਦ ਲੈਣ ਆਉਂਦਾ ਬੱਸ ਦੇ ਉੱਤੇ, ਤੇ ਬੱਸ ਤੋਂ ਉਤਰੇ ਫੜ ਕੇ ਥਾਣੇ ਲੈ ਜਾਂਦਾ ਤੇ ਜਾਂਦਿਆਂ ਉਹਨੂੰ ਵਿਛਾ ਦਿੰਦਾ। ਤੇ ਜਦੋਂ ਵਿਛਾ ਦਿੰਦਾ ਵਾ ਤੇ 10 ਦਿਨ ਉਹਨੂੰ ਉੱਥੇ ਕੁੱਟਦੇ ਰਹਿੰਦੇ ਤੇ ਉਹਦਾ ਕੋਈ ਵੀ ਸਰੀਰ ਦਾ ਅੰਗ ਸਬੂਤਾ ਨਹੀਂ ਸੀ, ਬਸ ਉਹ ਮਾੜਾ ਮੋਟਾ ਬੋਲ ਸਕਦਾ, ਹੋਰ ਕੁਛ ਨਹੀਂ ਸੀ ਹੈਗਾ।
ਜੀ।
ਦੀਆਂ ਪੰਚਾਇਤਾਂ ਨੂੰ ਛਡਾਉਣ ਵਾਸਤੇ ਆਉਂਦੀਆਂ, ਕਹਿੰਦੇ ਕਿ ਛੱਡ ਦਿਆਂਗੇ, ਛੱਡ ਦਿਆਂਗੇ। ਇੱਕ ਉਹਦਾ ਭਰਾ ਆਰਮੀ 'ਚ ਹੁੰਦਾ ਵਾ, ਉਹ ਆ ਕੇ ਮਿਲ ਕੇ ਜਾਂਦਾ ਤੇ ਉਹ ਆਪਣੇ ਅਫਸਰਾਂ ਕੋਲੋਂ ਫਰਿਆਦ ਕਰਦਾ ਵਾ। ਕਰਨਲ ਕੋਛਰ ਵੀ ਉਹਦੇ ਪਿਛਲੇ ਪਾਸੇ ਹੁੰਦਾ ਵੀ ਬੰਦਾ ਛੱਡੋ, ਤੁਸੀਂ ਕਿਉਂ ਰੱਖਿਆ ਵਾ। ਤੇ ਜਦੋਂ ਫਿਰ ਉਹਦਾ ਝੂਠਾ ਪੁਲਿਸ ਮੁਕਾਬਲਾ ਕਰਕੇ ਮਾਰ ਦਿੱਤਾ ਜਾਂਦਾ ਉਹਨੂੰ, ਝੂਠਾ ਪੁਲਿਸ ਮੁਕਾਬਲਾ, ਮਰਿਆ ਤਾਂ ਅੱਗੇ ਪਹਿਲਾਂ ਹੀ ਪਿਆ ਸੀ, ਮਰ ਗਿਆ ਹੋਣਾ ਤੇ ਮੁੜ ਕੇ ਝੂਠਾ ਪੁਲਿਸ ਮੁਕਾਬਲਾ ਦਿੱਤਾ ਗਿਆ ਹੋਣਾ।
ਬਿਲਕੁਲ।
ਤੇ ਉਹਦੇ ਭਰਾ ਜਿਹੜੇ ਵੀ ਫੜ ਕੇ ਅੰਦਰ ਕਰ ਦਿੰਦੇ, ਫਿਰ ਜਿਹੜਾ ਕੋਛੜ ਕਰਨਲ ਨੂੰ ਗੁੱਸਾ ਚੜ੍ਹਦਾ, ਫਿਰ ਉਹ ਆਪ ਹਵਾਲਾਤ ਖੋਲ੍ਹ ਕੇ ਤੇ ਬੰਦੇ ਕੱਢ ਕੇ ਲੈ ਕੇ ਆਉਂਦਾ ਉੱਥੇ ਨਾਲ, ਫਿਰ ਕਹਿੰਦਾ ਭਾਈ ਹੁਣ ਤੁਸੀਂ ਆਪਣੀ ਕਾਨੂੰਨੀ ਕਾਰਵਾਈ ਕਰੋ, ਜਿੰਨਾ ਕੁ ਸਾਡਾ ਰੋਲ ਸੀ ਨਿਭਾ ਦਿੱਤਾ ਸੀ।
ਜੀ।
ਇਹੋ ਜਿਹੇ ਜਲਾਦ ਬੰਦੇ ਨੂੰ ਇਹ ਕਿਹਾ ਜਾਂਦਾ ਸੀ ਵੀ ਸੂਬਾ ਸਿੰਘ ਜਿਹੜਾ ਵਾ ਆਪਣੀ ਕਾਰ ਦੇ ਵਿੱਚ ਬਕਾਇਦਾ ਤੌਰ ਤੇ ਕਫਨ ਨਾਲ ਰੱਖਦਾ।
ਉਹ ਆਪ ਹੀ ਕਹਿੰਦਾ ਸੀ, ਮੈਨੂੰ ਪਤਾ ਪਤਾ ਨਹੀਂ ਕਿੱਥੇ ਮਾਰ ਦੇਣਾ, ਕਿੱਥੇ ਮੇਰੀ ਗੱਡੀ ਉਡਾ ਦੇਣੀ, ਮੈਂ ਕਫਨ ਆਪਣੀ ਗੱਡੀ 'ਚ ਰੱਖਦਾ। ਐਡਾ ਜਲਾਦ ਆਦਮੀ ਸੀ। ਹੁਣ ਸੂਬਾ ਸਿੰਘ ਨੇ ਜੋ ਕੀਤਾ ਉਹ ਤੇ ਵੱਖਰੀ ਗੱਲ ਆ, ਉਹਨੇ ਹਜ਼ਾਰਾਂ ਬੰਦੇ ਮਾਰੇ ਆ, ਸੈਂਕੜੇ ਮਾਰੇ, ਇਹ ਤੇ ਗਿਣਤੀ ਉਹੀ ਦੱਸ ਸਕਦਾ ਸੀ, ਬਾਕੀ ਤੇ ਕਿਸੇ ਨੂੰ ਪਤਾ ਨਹੀਂ।
ਜੀ।
ਲੇਕਿਨ 10 ਤਰੀਕ ਨੂੰ ਜਿਸ ਤਰੀਕੇ ਨਾਲ ਜਿਹੜਾ ਸੰਦੀਪ ਸੰਨੀ ਸੰਧੂਰ ਸੁਧੀਰ ਸੂਰੀ ਜਿਹੜਾ ਕਹਿੰਦਾ ਸਿੱਖਾਂ ਨੂੰ, ਕਹਿੰਦਾ ਤੁਹਾਡੀਆਂ ਨਸਲਾਂ ਬਦਲ ਦਿਆਂਗੇ ਅਸੀਂ, ਜਿਸ ਤਰੀਕੇ ਨਾਲ ਉਹਨੂੰ ਸੋਧਾ ਲਾਇਆ ਸੀ ਤੇ ਉਹ 2022 ਤੋਂ ਜੇਲ੍ਹ 'ਚ ਬੈਠਾ ਸੀ। ਤੇ ਉਸ ਦਿਨ ਸੂਬਾ ਸਰਹੰਦ, ਜਿਹੜਾ ਆਪਣੇ ਨੂੰ ਸੂਬਾ ਸਰਹੰਦ ਕਹਿੰਦਾ ਹੁੰਦਾ ਸੀ, ਮੈਂ ਸੂਬਾ ਸਰਹੰਦ ਓਏ, ਮੇਰੇ ਕੋਲ ਤੇ ਰੱਬ ਡਰਦਾ, ਤੁਸੀਂ ਕਿਹੜੇ ਬਾਗ ਦੀ ਮੂਲੀ ਜੀ।
ਜੀ।
ਤੇ ਇਹ ਸੂਬਾ ਸਰਹੰਦ ਦਾ ਝਗੜਾ ਹੁੰਦਾ, ਪਹਿਲਾਂ ਇੰਦਰਜੀਤ ਝਗੜਾ ਇੰਦਰਜੀਤ ਨਾਲ ਹੁੰਦਾ ਤੇ ਝਗੜਾ ਵੱਧਦਾ ਵੱਧਦਾ ਫਿਰ ਗਾਂਹ ਵੱਧ ਜਾਂਦਾ ਵਾ ਤੇ ਉੱਥੋਂ ਫਿਰ ਸੂਬਾ ਸਰਹੰਦ ਦੇ ਉੱਤੇ ਸੱਟ ਲੱਗਦੀ ਹੈ, ਇਹਨੂੰ ਬ੍ਰੇਨ ਹੈਮਰੇਜ ਹੋ ਜਾਂਦੀ ਹੈ। ਤੇ ਸੰਨੀ ਦੀ ਜਿਹੜੀ ਕੁੱਟਮਾਰ ਕੀਤੀ ਜਾਂਦੀ, ਉਹ ਸਾਰਿਆਂ ਨੂੰ ਪਤਾ ਵੀ ਇਹਦੀ ਕੁੱਟਮਾਰ ਬਹੁਤ ਕੀਤੀ ਕਿ ਜੋ ਕੁਛ ਉਹਨੇ ਆਪਣੇ ਭਰਾ ਨੂੰ ਦੱਸਿਆ
ਜੀ।
ਕਿ ਖਲੋਤਾ ਵੀ ਨਹੀਂ ਜਾਂਦਾ। ਫਿਰ ਇੱਥੋਂ ਤੱਕ ਭੁਪਿੰਦਰ ਸਿੰਘ ਡੀਐਸਪੀ ਕਹਿੰਦੇ ਨੇ ਚੀਕਾਂ ਕਢਾਓ, ਉਹ ਕਹਿੰਦਾ ਚੀਕ ਨਹੀਂ ਨਿਕਲੂਗੀ, ਜੇ ਨਿਕਲੂਗਾ ਤੇ ਵਾਹਿਗੁਰੂ ਦਾ ਨਾਮ ਜਪ ਮੈਂ ਨਾ ਨਿਕਲੂਗਾ, ਰੱਬ ਦਾ ਨਿਕਲ ਮੂੰਹ ਚੋਂ। ਸਹੀ ਗੱਲ, ਉਹਨੇ ਚੀਕ ਮਾਰੀ ਲੇਕਿਨ ਉਹਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਸ਼ਬਦ ਨਿਕਲਦਾ ਰਿਹਾ।
ਜੀ।
ਇਹ ਡਾਂਗਾਂ ਮਾਰਦੇ ਰਹੇ, ਸਰੀਏ ਮਾਰਦੇ ਰਹੇ, ਕੋਈ ਅੰਗ ਅਜਿਹਾ ਨਹੀਂ ਸੀ ਜਿੱਥੇ ਕਿਤੇ ਨੀਲ ਨਹੀਂ ਸੀ ਪਿਆ ਸੰਨੀ ਦਾ। ਇਸ ਕਰਕੇ ਸੰਨੀ ਨੇ ਤੇ ਜਿਹੜਾ ਸੀ ਜੋ ਕੁਝ ਕੀਤਾ, ਲੇਕਿਨ ਉਹਦਾ ਜਦੋਂ ਕਿਹਾ ਸੀ ਵੀ ਇਹਦਾ ਮੈਡੀਕਲ ਕਰਾਓ, 10 ਤਰੀਕ ਨੂੰ ਘਟਨਾ ਵਾਪਰਦੀ ਹੈ, 13 ਤਰੀਕ ਨੂੰ ਆਰਡਰ ਹੁੰਦੇ ਆ, 14 ਨੂੰ ਮੈਡੀਕਲ ਕਰਾਉਣਾ, ਮੈਡੀਕਲ ਨਹੀਂ ਕਰਾਉਂਦੇ। ਕਿਉਂ ਨਹੀਂ ਕਰਾਉਂਦੇ? ਵੀ ਕੁੱਟ ਜ਼ਿਆਦਾ ਲਿਆ ਸੀ ਉਹਨੂੰ, ਇਹ ਸੋਚਦੇ ਸੀ ਕਵਰ ਹੋ ਜਾਵੇ ਕਿਸ ਤਰੀਕੇ ਨਾਲ, ਫਿਰ ਵੇਖਾਂਗੇ ਅਸੀਂ।
ਜੀ।
ਸੰਗਤਾਂ ਦਾ ਦਬਾਅ ਇੰਨਾ ਜ਼ਿਆਦਾ ਸੀਗਾ, ਧਰਨੇ ਲੱਗ ਗਏ, ਮੁਜ਼ਾਹਰੇ ਹੋ ਗਏ, ਬੜਾ ਕੁਝ ਹੋ ਗਿਆ, ਉੱਪਰ ਤੱਕ ਟੈਲੀਗ੍ਰਾਮਾਂ ਚਲੀ ਗਈਆਂ। ਅਖੀਰ ਦੇ ਉੱਤੇ ਇਹਨਾਂ ਨੂੰ ਮੈਡੀਕਲ ਕਰਾਉਣ ਲਈ ਮਜਬੂਰ ਹੋਣਾ ਪਿਆ।
ਜੀ।
ਕੱਲ੍ਹ ਉਹਦਾ ਮੈਡੀਕਲ ਹੋਇਆ ਵਾ। ਮੈਡੀਕਲ ਦੇ ਵਿੱਚ 11 ਸੱਟਾਂ ਨੇ, ਇੱਕ 28 ਬਾਈ 13 ਦੀ, ਇੱਕ 11 ਬਾਈ 11 ਸੈਂਟੀਮੀਟਰ ਦੀ, ਇੱਕ 5 ਬਾਈ 2, ਤਿੰਨ ਮੁੱਖ ਸੱਟਾਂ ਜਿਹੜੀਆਂ ਇੰਨੀਆਂ ਇੰਨੀਆਂ ਡੂੰਘੀਆਂ ਸੱਟਾਂ ਲੱਗੀਆਂ। ਟੋਟਲ 11 ਸੱਟਾਂ ਨੇ। ਬਾਕੀ ਅਜੇ ਉਹਨਾਂ ਨੇ ਲਿਖਿਆ ਸੀਟੀ ਸਕੈਨ ਲਿਖਿਆ, ਬਾਕੀ ਹੋਰ ਐਕਸਰੇ ਲਿਖਿਆ, ਬਾਕੀ ਡਾਕਟਰਾਂ ਨੇ ਲਿਖਿਆ, ਉਹ ਅਜੇ ਹੋਣੇ ਨੇ ਅਜੇ।
ਉਹਨਾਂ ਦੇ ਵਿੱਚ ਕੀ ਕੀ ਕੁਛ ਹੁੰਦਾ ਇਹ ਨਹੀਂ ਪਤਾ
ਜੀ।
ਮਤਲਬ ਸੰਨੀ ਤੇ ਇੰਨੀ ਕੁ ਇੰਤਹਾ ਕੀਤੀ ਜੇਲ੍ਹ ਅਧਿਕਾਰੀਆਂ ਨੇ ਵੀ ਉਹਨੂੰ ਇਸ ਚੀਜ਼ ਤੇ ਕੁੱਟਿਆ ਵੀ ਉਹ ਵਿਚਾਰਾ ਅੱਜ ਵੀ ਹਸਪੀਟਲ ਪਿਆ। ਉਹਦਾ ਬਕਾਇਦਾ ਤੌਰ ਤੇ ਪੁਲਿਸ ਦੇ 7 ਦਿਨ ਦਾ ਰਿਮਾਂਡ ਵੀ ਲੈ ਲਿਆ ਤੇ ਜਿਹੜਾ ਪਰਚਾ ਦਰਜ ਕੀਤਾ ਸੀ ਉਹਦੇ ਖਿਲਾਫ 307 ਦਾ, ਉਹਦੀ ਧਾਰਾ 302 ਜਿਹੜਾ ਉਹ ਤਕਸੀਮ ਕਰ ਦਿੱਤਾ ਗਿਆ, ਬਦਲ ਦਿੱਤਾ ਗਿਆ। ਕਿਉਂ? ਸੂਬੇ ਦੀ ਡੈਥ ਹੋ ਚੁੱਕੀ ਹੈ
ਜੀ।
ਸੂਬੇ ਦੀ ਡੈਥ ਤੋਂ ਬਾਅਦ ਕਈ ਸਮੀਕਰਨ ਹੋਰ ਬਦਲੇ। ਸਮੀਕਰਨ ਇਹ ਬਦਲੇ ਵੀ ਮੈਡੀਕਲ ਤੇ ਹੋ ਗਿਆ ਸੰਦੀਪ ਦਾ, ਉਹਦੀਆਂ 11 ਸੱਟਾਂ ਆ ਗਈਆਂ, ਉਹਦੇ ਤੇ ਅਗਾਂਹ ਅਗਲੀ ਕਾਰਵਾਈ ਕੋਰਟ ਕਰੂਗੀ ਵੀ ਇਹ ਸੱਟਾਂ ਕਿਹਨੇ ਲਾਈਆਂ, ਕਿਹਨੇ ਲਾਈਆਂ। ਇਹ ਤੇ ਕਹਿਣਗੇ ਆਪਸੀ ਲੜਾਈ ਹੋਈ, ਸਾਨੂੰ ਨਹੀਂ ਪਤਾ ਕਿਹਨੇ ਲਾਈਆਂ।
ਬਿਲਕੁਲ।
ਲੇਕਿਨ ਉਹਦੇ ਜਦੋਂ ਕੋਰਟ ਪੁੱਛੇਗੀ ਵੀ ਤੁਸੀਂ ਮੈਡੀਕਲ ਉਸ ਵੇਲੇ ਕਿਉਂ ਨਹੀਂ ਕਰਾਇਆ, ਉਸ ਵੇਲੇ ਪ੍ਰੋਟੈਕਸ਼ਨ ਬੰਦੇ ਕਿਉਂ ਨਹੀਂ ਲਿਆਂਦਾ ਪੁਲਿਸ ਨੇ ਇਹਨੂੰ, ਜੇ ਨਹੀਂ ਤੇ ਮੈਲਾਫਾਈਡ ਇੰਟੈਂਸ਼ਨ। ਜਿੱਥੇ ਅੱਜ ਪੂਰਾ ਪੰਜਾਬ ਸੂਬੇ ਨੂੰ ਲੈ ਕੇ ਜਿਹੜਾ ਵਾ ਉਹਦੀ ਲਾਹਨਤਾਂ ਪਾ ਰਿਹਾ, ਉੱਥੇ ਜਿਹੜੀ Punjab Police Ex Serviceman Association, Pension Association ਉਹਦੇ ਹੱਕ 'ਚ ਖੜੀ ਹੈ, ਉਹਨੂੰ ਜਰਨੈਲ ਦੱਸ ਰਹੀ ਆਪਣਾ। ਚਲੋ ਉਹਨਾਂ ਆਪਣਾ ਕੰਮ ਕਰਨਾ ਜੀ, ਕਿਸੇ ਵੱਲ ਨੂੰ ਮਾਂ ਬਾਪ ਦੀ, ਕਿਸੇ ਨੂੰ ਸਵਾਦੀ।
ਜੀ।
ਹੁਣ ਅਗਲੀ ਗੱਲ ਇਹ ਸੀ ਵੀ ਸੂਬਾ ਸਿੰਘ ਦੀ ਪਹਿਲਾਂ ਤੋਂ ਉਹਦੇ ਪਰਿਵਾਰ ਨੂੰ ਕਿਹਾ ਗਿਆ ਭਾਈ ਤੁਸੀਂ ਉਹਨਾਂ ਦਾ ਪ੍ਰਾਈਵੇਟ ਇਲਾਜ ਕਰਾਉਣਾ ਚਾਹੁੰਦੇ ਹੋ ਤੇ ਕਰਾ ਲਓ, ਲੇਕਿਨ ਪ੍ਰਾਈਵੇਟ ਇਲਾਜ ਕਰਾਓਗੇ ਤੇ ਉੱਥੇ ਸਰਕਾਰ ਖਰਚਾ ਨਹੀਂ ਦੇਵੇਗੀ, ਲੇਕਿਨ ਗਵਰਨਮੈਂਟ ਹਸਪੀਟਲ ਇਲਾਜ ਹੋਏਗਾ ਤਾਂ ਉੱਥੇ ਖਰਚਾ ਸਰਕਾਰ ਜਿਹੜੀ ਉਹ ਦੇਵੇਗੀ। ਤੇ ਪਰਿਵਾਰ ਨੇ ਕਹਿਤਾ ਸਾਨੂੰ ਕੀ ਲੋੜ ਨਹੀਂ ਜੀ, ਤੁਸੀਂ ਕਰਾਓ ਆਪੇ। ਕੱਲ ਉਹਦਾ ਪੋਸਟਮਾਰਟਮ ਹੋ ਕੇ ਜਿਹੜੀ ਲਾਸ਼ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਉੱਥੋਂ ਲਿਖਿਆ ਗਿਆ ਅਖਬਾਰ ਦੇ, ਉਹ ਤਰਨਤਾਰਨ ਵਾਲੇ ਪਾਸੇ ਲੈ ਕੇ ਰਵਾਨਾ ਹੋ ਗਏ ਜੀ। ਲੇਕਿਨ ਤਰਨਤਾਰਨ 'ਚ ਤਾਂ ਕੋਈ ਘਰ ਨਹੀਂ, ਉਹਦਾ ਘਰ ਇੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ, ਇੱਕ ਅੰਮ੍ਰਿਤਸਰ ਬਾਈਪਾਸ ਦੇ ਉੱਤੇ ਆ ਤੇ ਇੱਕ ਬਕਾਇਦਾ ਤੌਰ ਤੇ ਉਹਦਾ ਪਿੰਡ ਕਾਦੀਆਂ ਲਾਗੇ ਭਿੱਟੇਵਿੰਡ ਉੱਥੇ ਆ। ਕੁਝ ਸਮਾਂ ਪਹਿਲਾਂ ਸੂਬੇ ਦੀ ਘਰਵਾਲੀ ਦੀ ਡੈਥ ਹੋਈ ਸੀ, ਭਾਵੇਂ ਅੰਮ੍ਰਿਤਸਰ ਡੈਥ ਹੋਈ ਸੀ, ਲੇਕਿਨ ਉਹਦਾ ਸੰਸਕਾਰ ਵੀ ਜਾ ਕੇ ਪਿੰਡ ਭਿੱਟੇਵਿੰਡ ਜਿਹੜਾ ਕਾਦੀਆਂ ਕੋਲੇ ਉੱਥੇ ਜਾ ਕੇ ਕੀਤਾ ਗਿਆ ਸੀਗਾ। ਇਸ ਕਰਕੇ ਹੁਣ ਵੀ ਉਮੀਦ ਆ ਕਿ ਉਹਦਾ ਸੰਸਕਾਰ ਜਿਹੜਾ ਵਾ ਉੱਥੇ ਜਾ ਕੇ ਕੀਤਾ ਜਾਊਗਾ, ਉਹਦੇ ਪਿੰਡ ਹੀ ਭਿੱਟੇਵਿੰਡ। ਲੇਕਿਨ ਉੱਥੋਂ ਦਾ ਗ੍ਰੰਥੀ ਆ
ਜੀ,
ਗ੍ਰੰਥੀ ਨਾਂ ਹਰਜਿੰਦਰ ਸਿੰਘ ਆ, ਉਹਨੂੰ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਦਾ ਜਰਮਨ ਤੋਂ ਫੋਨ ਆਉਂਦਾ। ਉਹਨੂੰ ਇਹ ਗੱਲ ਕਹਿੰਦਾ ਜੀ ਮੈਂ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਹਾਂ, ਤੁਹਾਨੂੰ ਬੇਨਤੀ ਕਰਦੇ ਆ, ਤੁਹਾਨੂੰ ਅਪੀਲ ਕਰਦੇ ਵੀ ਇਸ ਦੁਸ਼ਟ ਦੀ ਤੁਸੀਂ ਅਰਦਾਸ ਨਹੀਂ ਕਰਨੀ ਜਾ ਕੇ। ਉਹ ਕਹਿੰਦਾ ਜੀ ਮੈਂ ਫਿਰ ਇਸ ਫੋਨ ਬਾਰੇ ਆਪਣੀ ਮੈਨੇਜਮੈਂਟ ਨੂੰ ਦੱਸਿਆ, ਮੈਨੇਜਮੈਂਟ ਨੇ ਪੁਲਿਸ ਦਿੱਤਾ ਤੇ ਪੁਲਿਸ ਨੇ ਮੇਰੇ ਬੜੇ ਤਰੀਕੇ ਨਾਲ ਪੇਸ਼ ਆਈ ਹੈ ਤੇ ਮੈਨੂੰ ਪੁੱਛਿਆ ਜੀ ਦੱਸੋ ਤੁਹਾਡੇ ਕੋਲ ਰਿਕਾਰਡਿੰਗ ਹੈਗੀ? ਕਹਿੰਦਾ ਜੀ WhatsApp ਕਾਲ ਸੀ, ਮੇਰੇ ਕੋਲ ਰਿਕਾਰਡਿੰਗ ਨਹੀਂ ਹੈਗੀ।
ਜੀ।
ਕਿਹੜੇ ਕਾਲ ਆਈ ਜੀ? ਮੈਂ ਨੰਬਰ ਦੇ ਦਿੱਤਾ ਉਹਨਾਂ ਨੂੰ ਵੀ ਇਹ ਨੰਬਰ ਤੋਂ ਮੈਨੂੰ ਕਾਲ ਆਈ ਹੈ। ਹੁਣ ਉਸ ਨੰਬਰ ਤੋਂ ਕਾਲ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਈ ਹੈ ਹੁਣ ਨਹੀਂ ਪਤਾ ਇਸ ਗੱਲ ਦਾ, ਲੇਕਿਨ ਜਦੋਂ ਇੱਕ ਪੱਤਰਕਾਰ ਨੇ ਉਸ ਪਰਮਜੀਤ ਸਿੰਘ ਗਿਆਨੀ ਨੂੰ ਪੁੱਛਿਆ, ਗ੍ਰੰਥੀ ਨੂੰ ਪੁੱਛਿਆ ਵੀ ਕੀ ਤੁਸੀਂ ਅਰਦਾਸ ਕਰੋਗੇ? ਕਹਿੰਦਾ ਬਿਲਕੁਲ ਨਹੀਂ ਕਰਾਂਗੇ, ਇਹੋ ਜਿਹੇ ਜਲਾਦ ਦੀ ਅਰਦਾਸ ਨਹੀਂ ਕੀਤੀ ਜਾਵੇਗੀ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਇੰਦਰਾ ਗਾਂਧੀ ਦੀ ਬਰਸੀ ਮਨਾਉਣ ਵਾਸਤੇ ਇੱਕ ਬੰਦਾ ਕੈਨੇਡਾ ਜਾਂਦਾ ਵਾ, ਇੰਗਲੈਂਡ ਦੇ ਵਿੱਚ ਜਾ ਕੇ ਗ੍ਰੰਥੀ ਨੂੰ ਕਹਿੰਦਾ ਜੀ ਮੈਂ ਇੰਦਰਾ ਗਾਂਧੀ ਦੀ ਬਰਸੀ ਮਨਾਉਣੀ ਆ।
ਜੀ,
ਇਹ ਨਹੀਂ ਗੱਲ ਕਿ ਮੋਨਾ ਪੋਨਾ ਸਰਦਾਰ ਆ, ਉਹ ਤੇ ਮੇਰੀ ਮਾਂ ਸੀਗੀ ਜੀ। ਕਹਿੰਦਾ ਤੇਰੀ ਮਾਂ ਹੋਊਗੀ ਲੇਕਿਨ ਅਰਦਾਸ ਮੈਂ ਆਪਣੇ ਹਿਸਾਬ ਨਾਲ ਕਰੂੰਗਾ। ਕਹਿੰਦਾ ਕੀ ਮਤਲਬ ਆ? ਮੈਂ ਕਹੂੰਗਾ ਸੱਚੇ ਪਾਤਸ਼ਾਹ ਇਹ ਦੁਸ਼ਟ ਸੀ, ਇਹਨੂੰ ਆਪਣੇ ਚਰਨਾਂ ਨਿਵਾਸ ਨਾ ਬਖਸ਼ਿਓ। ਕਹਿੰਦਾ ਇਹ ਕਿਵੇਂ ਹੋ ਸਕਦਾ? ਕਹਿੰਦਾ ਹੋਏਗਾ। ਉਹਨੇ ਫਿਰ ਉਹਦੀ ਬਰਸੀ ਉੱਥੇ ਨਹੀਂ ਮਨਾਈ। ਇਸ ਕਰਕੇ ਜਿਹੜਾ ਵਾ ਇਹਦੀ ਵੀ ਜਿਹੜੀ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਨੇ ਜਰਮਨ ਤੋਂ ਕਹਿ ਕੇ ਬਕਾਇਦਾ ਤੌਰ ਤੇ ਭਿੱਟੇਵੱਟ ਪਿੰਡ ਦੇ ਗੁਰਦੁਆਰੇ ਦੇ ਗ੍ਰੰਥੀ ਨੂੰ ਇਹ ਗੱਲ ਕਹੀ
ਜੀ
ਕਿ ਕਿਸੇ ਪ੍ਰਕਾਰ ਦੀ ਇਹਦੀ ਅਰਦਾਸ ਨਹੀਂ ਕਰਨੀ, ਕਿਸੇ ਪ੍ਰਕਾਰ ਦੀ ਸ਼ਰਧਾਂਜਲੀ ਭੇਟ ਨਹੀਂ ਕਰਨੀ। ਤੇ ਹੁਣ ਮੈਨੂੰ ਉਮੀਦ ਆ ਵੀ ਇਹ ਪੁਲਿਸ ਲਾਈਨ ਦੇ ਵਿੱਚੋਂ ਕੋਈ ਗ੍ਰੰਥੀ ਲੈ ਕੇ ਜਾਣਗੇ ਤੇ ਉਹਦੇ ਕੋਲੋਂ ਅਰਦਾਸ ਕਰਵਾਉਣਗੇ,
ਜੀ,
ਕਿਉਂ ਪੁਲਿਸ ਵਾਲਾ ਹੀਰੋ ਆ ਨਾ, ਪੁਲਿਸ ਵਾਲਾ ਹੀਰੋ ਮੰਨਦੇ ਉਹਨੂੰ।
ਹੂੰ।
ਲੇਕਿਨ ਇੱਥੋਂ ਤੱਕ ਗੱਲਾਂ ਹੋ ਜਾਣ ਤੇ ਕਿੱਡੀ ਵੱਡੀ ਗੱਲ ਆ ਵੀ ਤੇਰੇ ਕਾਰਜ ਕਾਲੇ ਕਾਲੇ ਕਾਰਜ ਤੂੰ ਕੀਤੇ ਆ, ਉਹਨਾਂ ਦਾ ਖਮਿਆਜਾ ਤੂੰ ਨਹੀਂ ਤੇਰਾ ਪਰਿਵਾਰ ਵੀ ਭੁਗਤ ਰਿਹਾ ਵਾ, ਆਉਣ ਵਾਲੇ ਸਮੇਂ 'ਚ ਭੁਗਤਦਾ ਰਹਿਣਾ, ਇਹ ਸਦੀਆਂ ਤੱਕ ਇਤਿਹਾਸ ਨਾਲ ਹੀ ਜਾਣਾ ਤੁਹਾਡੇ, ਹੁਣ ਜੋ ਮਰਜ਼ੀ ਹੋ ਜਾਏ ਜੀ।
ਬਿਲਕੁਲ। ਬਿਲਕੁਲ ਬਿਲਕੁਲ, ਕਿਸ ਤਰੀਕੇ ਦੇ ਨਾਲ ਹੁਣ ਸਾਰਾ ਕੁਝ ਹੋ ਰਿਹਾ ਹੈ, ਦੇਖਦੇ ਹਾਂ ਕਿ ਜਦੋਂ ਸੰਸਕਾਰ ਹੁੰਦਾ ਹੈ ਤੇ ਉਸ ਵੇਲੇ ਉਸ ਦੌਰਾਨ ਕੀ ਕੁਝ ਹੁੰਦਾ ਹੈ ਤੇ ਸੰਦੀਪ ਸੰਨੀ ਦੀ ਜਦੋਂ ਹੋਰ ਅੱਗੇ ਮੈਡੀਕਲ ਰਿਪੋਰਟ, ਹਜੇ ਮੈਡੀਕਲ ਚੈੱਕਅਪ ਹੋਣਾ, ਉਸ ਦੇ ਵਿੱਚ ਵੀ ਕੀ ਕੁਝ ਖੁਲਾਸੇ ਹੁੰਦੇ ਨੇ। ਪਰ ਸਾਹਿਬ, ਇੱਕ ਮੁੱਖ ਮੰਤਰੀ Bhagwant Mann ਦੇ ਵੱਲੋਂ ਸਪੈਸ਼ਲ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ ਹੜ੍ਹਾਂ ਦੀ ਮਾਰ ਝੱਲਣ ਤੋਂ ਬਾਅਦ, ਜੋ ਪੰਜਾਬ ਨੇ ਝੱਲੀ ਹੈ, ਇਸ ਟਾਈਮ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਉਸ ਤੋਂ ਬਾਅਦ ਇਸ ਦੇ ਵਿੱਚ ਸੁਭਾਵਿਕ ਜਿਹੀ ਗੱਲ ਹੈ ਕਿ ਹੜ੍ਹਾਂ ਨੂੰ ਲੈ ਕੇ ਵੀ ਚਰਚਾ ਹੋਵੇਗੀ, ਪਰ ਕੀ ਕਿਸੇ ਕਾਨੂੰਨ ਦੇ ਵਿੱਚ ਅਮੈਂਡਮੈਂਟ ਦੇਖਣ ਨੂੰ ਮਿਲ ਸਕਦੀ ਹੈ ਕਿ ਜੋ ਮੁਆਵਜ਼ੇ ਨੇ ਕਿਸ ਤਰੀਕੇ ਦੇ ਨਾਲ ਪਹਿਲਾਂ ਮਿਲਦੇ ਆ ਰਹੇ ਨੇ ਉਸ ਨੂੰ ਲੈ ਕੇ, ਤੇ ਜੇਕਰ ਕੋਈ ਕੇਂਦਰ ਦੇ ਵੱਲੋਂ ਤੈਅ ਹੁੰਦਾ ਹੈ ਕਿ ਇੰਨਾ ਮੁਆਵਜ਼ਾ ਕਿਸੇ ਪੀੜਤ ਨੂੰ ਦੇਣਾ, ਕੀ ਸੂਬਾ ਸਰਕਾਰ ਸਮਰੱਥ ਹੁੰਦੀ ਹੈ ਕਿ ਉਹ ਉਸ ਦੇ ਵਿੱਚ ਅਮੈਂਡਮੈਂਟ ਕਰ ਸਕੇ? ਤੇ ਕੀ ਇਸ ਸੈਸ਼ਨ ਦੌਰਾਨ ਅਸੀਂ ਦੇਖ ਸਕਦੇ ਹਾਂ ਕਿ ਮੰਤਰੀਆਂ ਦੇ ਆਪਸ ਦੇ ਵਿੱਚ ਜਿਹੜੇ ਨੇ ਉਹ ਪੇਚ ਵੀ ਜਿਹੜੇ ਫਸਦੇ ਹੋਏ ਨਜ਼ਰ ਆ ਸਕਦੇ ਨੇ?
ਪਹਿਲੀ ਗੱਲ ਤੇ ਆ ਵੀ ਜਿਹੜਾ ਕੇਂਦਰ ਆ, ਉਹਨੇ ਤੁਹਾਨੂੰ 1 ਏਕੜ ਦੇ 6800 ਰੁਪਏ ਤੋਂ ਵੱਧ ਨਹੀਂ ਦੇਣੇ
ਜੀ।
ਇਹ ਤੁਹਾਡੇ 20 ਪਸ਼ੂ ਮਰ ਗਏ, ਤੁਹਾਨੂੰ ਪੰਜਾਂ ਦਾ ਮੁਆਵਜ਼ਾ ਮਿਲਣਾ। ਤੀਸਰਾ ਇਹ ਵੀ ਇੱਕ ਪਸ਼ੂ ਦੇ ਤੁਹਾਨੂੰ 37,500 ਰੁਪਇਆ ਮੁਆਵਜ਼ਾ ਮਿਲਣਾ, ਵੱਧ ਨਹੀਂ ਮਿਲਣਾ। ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਸਪੈਸ਼ਲ ਸਦਨ ਸੱਦਿਆ ਗਿਆ 26 ਤੋਂ ਲੈ ਕੇ 29 ਤੱਕ। ਇੱਥੇ ਵੀ ਝੋਲ ਆ। ਕਹਿਣ ਨੂੰ ਲਿਖਿਆ ਵੀ 26 ਤੋਂ ਲੈ ਕੇ 29 ਤੱਕ ਸਪੈਸ਼ਲ ਸਦਨ ਸੱਦਿਆ ਗਿਆ, ਜਿਹਦੇ ਵਿੱਚ ਹੜ੍ਹ ਪ੍ਰਭਾਵਿਤ ਏਰੀਏ ਬਾਰੇ ਗੱਲਬਾਤ ਹੋਏਗੀ। ਕੇਂਦਰ ਨੂੰ ਮਤਾ ਪਾਸ ਕਰਕੇ ਭੇਜਿਆ ਜਾਏਗਾ ਵੀ ਇੱਥੇ ਜਿਹੜਾ ਮੁਆਵਜ਼ਾ ਵਾ ਉਹ ਵਧਾਇਆ ਜਾਵੇ। ਲੇਕਿਨ ਮੈਂ ਇਹ ਦੱਸ ਦਿਆਂ ਵੀ ਇਹ ਸਿਰਫ ਡੇਢ ਡੇਢ ਦਿਨ ਚੱਲੇਗਾ, ਵੱਧ ਚੱਲੇਗਾ। 26 ਤਰੀਕ ਸ਼ੁੱਕਰਵਾਰ ਬਣਦੀ, ਸ਼ੁੱਕਰਵਾਰ ਨੂੰ ਸੈਸ਼ਨ ਇਹ ਸ਼ਾਮੀ 3 ਵਜੇ ਤੱਕ ਚੱਲਦਾ, 4 ਵਜੇ ਤੱਕ ਚੱਲਦਾ, 5 ਵਜੇ ਤੱਕ, ਪਤਾ ਨਹੀਂ।
ਜੀ।
ਸਦਨ ਹੁੰਦਾ, ਉਹ 'ਚ ਇਸ਼ੂ ਇੱਕੋ ਹੀ ਹੁੰਦਾ, ਦੂਜਾ ਨਹੀਂ ਕੋਈ ਹੁੰਦਾ, ਕੋਈ ਫੁਟਕਲ ਨਹੀਂ ਹੁੰਦਾ ਕੋਈ ਹੁੰਦਾ। ਤੇ ਉਹਦੇ ਵਿੱਚ ਜਿਹੜਾ ਵਾ 26 ਨੂੰ ਹੋਏਗਾ ਤੇ 27 ਨੂੰ ਸ਼ਨੀਵਾਰ ਤੇ 28 ਨੂੰ ਐਤਵਾਰ, ਦੋ ਛੁੱਟੀਆਂ ਆ ਗਈਆਂ ਤੇ ਅੱਗੇ ਆ ਗਿਆ 29, ਤੇ 29 ਜੇ ਆ ਗਿਆ ਤੇ ਮਤਲਬ ਅੱਧਾ ਦਿਨ ਕੰਮ ਹੋਊ ਤੇ ਬਾਕੀ ਦਿਨ ਛੁੱਟੀ।
ਬਿਲਕੁਲ।
ਸਾਰੀ ਤੇ ਮੀਆਂ ਮੱਖੀ ਮਾਰੀ ਵਾਲੀ ਗੱਲ ਹੋ ਜੂ। ਹੁਣ ਇਹਦੇ ਚ ਵੇਖੋ, ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਇਹ ਹੜ੍ਹ ਪ੍ਰਭਾਵਿਤ ਏਰੀਏ ਦੀ ਬਾਰੇ ਉਹਦੇ ਗੱਲ ਵੀ ਗੱਲ ਕਰਾਂਗੇ, ਚਰਚਾ ਕਰਾਂਗੇ ਬਕਾਇਦਾ ਤੌਰ ਤੇ। ਉਹਦੇ ਬਾਰੇ 20,000 ਏਕੜ ਰੁਪਇਆ ਕਿਹਾ ਨੇ ਆਪਣੇ ਸਾਡੀ ਸਰਕਾਰ ਨੇ, ਪਰ ਏਕੜ 20,000 ਰੁਪਇਆ ਦਿੱਤਾ ਜਾਊਗਾ। ਚਲੋ ਤੁਸੀਂ ਦੇ ਦਿਓ, ਲੇਕਿਨ ਕੇਂਦਰ ਸਰਕਾਰ 6800 ਤੋਂ ਵੱਧ ਨਹੀਂ ਦੇਗਾ। ਮੰਗ ਕਰਨਾ ਸਾਡਾ ਫਰਜ਼ ਹੈ ਲੇਕਿਨ ਉਹਨਾਂ ਨੇ ਵੀ ਕਹਿ ਦਿੱਤਾ ਵੀ ਇੱਕ ਪੰਜਾਬ ਨੂੰ ਆਫਤ, ਗੰਭੀਰ ਆਫਤ ਡਿਕਲੇਅਰ, ਸੂਬਾ ਡਿਕਲੇਅਰ ਕਰਤਾ
ਜੀ, ਜੀ।
ਉਹਦੇ ਨਾਲ ਸਾਨੂੰ ਜਿਹੜਾ ਪੈਕੇਜ ਕੋਈ ਵੱਧ ਮਿਲਣ ਦੀ ਆਸ ਜ਼ਰੂਰ ਹੈਗੀ ਆ, ਲੇਕਿਨ ਅਜੇ ਕੋਈ ਕਹਾਣੀ ਮਿਲਦੀ ਦਿਖਾਈ ਨਹੀਂ ਦਿੰਦੀ।
ਹੂੰ।
ਇਸ ਤਰੀਕੇ ਨਾਲ ਡੀਸੀ ਸੰਗਰੂਰ ਨੇ ਤੇ ਠੀਕ ਲਿਖਿਆ ਸੀ ਆਪਣੇ ਲੈਵਲ ਦੇ ਉੱਤੇ ਵੀ 1600 ਰੁਪਏ ਜਿਹੜਾ 1600 ਕਰੋੜ ਦਿੱਤਾ ਵਾ, ਉਹ ਆਟੇ 'ਚ ਨਮਕ ਬਰਾਬਰ।
ਜੀ, ਪਰ ਭੱਟੀ ਸਾਹਿਬ, ਸਵਾਲ ਤੇ ਹੈ ਨਾ ਕਿ ਇੰਨੀ ਸਖਤੀ ਕਿ ਜੇ ਉਹਨਾਂ ਨੇ ਕੁਝ ਕਹਿ ਦਿੱਤਾ ਕਿ ਕੋਈ ਕੁਝ ਬੋਲ ਵੀ ਨਹੀਂ ਸਕਦਾ ਇਹਨਾਂ ਦੇ ਖਿਲਾਫ, ਕਿ ਜੇ ਉਹਨਾਂ ਨੇ ਇੱਕ ਟਵੀਟ ਕਰ ਦਿੱਤਾ, ਹਾਲਾਂਕਿ ਉਹ ਬਾਅਦ ਚੋਂ ਡਿਲੀਟ ਕਰ ਦਿੱਤਾ ਗਿਆ ਟਵੀਟ ਤੇ ਫਿਰ ਕਲੈਰੀਫਿਕੇਸ਼ਨ ਵੀ ਆ ਗਈ, ਕਿ ਜੇ ਉਹਨਾਂ ਨੇ ਇੱਕ ਟਵੀਟ ਜਿੱਦਾਂ ਉਹਨਾਂ ਨੇ ਲਿਖਿਆ ਕਿ ਕੋਝਾ ਮਜ਼ਾਕ ਹੈ 1600 ਕਰੋੜ ਰੁਪਈਆ ਸਿਰਫ, ਕਿ ਉਹ ਤਾਂ ਚਲੋ ਵਿਰੋਧੀਆਂ ਨੇ ਵੀ ਬਹੁਤ ਕੁਝ ਬੋਲਿਆ ਸੀ ਉਸ ਵੇਲੇ, ਕਿ ਉਹਨਾਂ ਨੇ ਅਗਰ ਇੰਨੀ ਗੱਲ ਕਹਿ ਦਿੱਤੀ ਤੇ ਤੁਸੀਂ ਇੰਨੇ ਸਖਤ ਹੋ ਗਏ ਕਿ ਪੀਐਮਓ ਤੋਂ ਨੋਟਿਸ ਜਾਰੀ ਹੋ ਗਿਆ ਕਿ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ ਇਹ ਸਰਕਾਰੀ ਪਾਲਿਸੀਜ਼ ਹੈ ਨਾ,
ਜੀ,
ਅਧਿਕਾਰੀਆਂ ਦਾ ਕੰਮ ਹੁੰਦਾ ਸਿਰਫ ਇੰਪਲੀਮੈਂਟ ਕਰਨਾ, ਉਹ ਤੇ ਕਿੰਤੂ ਕਰਨਾ ਨਹੀਂ।
ਜੇ ਕਿੰਤੂ ਕਰ ਸਕਦੇ ਤੇ ਸਿਆਸੀ ਆਗੂ ਕਰ ਸਕਦੇ, ਉਹਨਾਂ ਨੂੰ ਅਧਿਕਾਰ, ਉਹ ਬੜਾ ਕੁਝ ਕੀਤਾ ਉਹਨਾਂ ਨੇ।
ਜੀ।
ਹਰਪ੍ਰੀਤ ਸਿੰਘ ਨੇ ਕਿਹਾ, ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ, Bhagwant Mann ਨੇ ਵੀ ਕਿਹਾ, ਕਿਹਨੇ ਨਹੀਂ ਕਿਹਾ ਉਹਦੇ ਵੀ ਇਹ ਬਹੁਤ ਘੱਟ ਹੈ ਜੀ 1600 ਕਰੋੜ ਰੁਪਏ, ਇਹਨੂੰ ਵਧਾਓ।
ਹੂੰ।
ਲੇਕਿਨ ਜਿਹੜਾ ਅਧਿਕਾਰੀ ਆ ਉਹ ਸਿਰਫ ਇੰਪਲੀਮੈਂਟ ਕਰਦਾ ਵਾ, ਉਹ ਬਿਆਨ ਨਹੀਂ ਦਿੰਦਾ। ਉਹਦੇ ਬਿਆਨ ਦੇ ਉੱਤੇ ਕਾਰਵਾਈ ਹੁੰਦੀ ਆ ਤੇ ਪੀਐਮ ਆਫਿਸ ਨੇ ਜਿਹੜਾ ਬਕਾਇਦਾ ਤੌਰ ਤੇ ਐਕਸ਼ਨ ਲਿਆ ਵਾ, ਉਹ ਠੀਕ ਲਿਆ ਵੈਸੇ। ਅਸੀਂ ਡੈਮੋਕ੍ਰੇਸੀ ਕਹਿੰਦੇ ਹਾਂ, ਨਾਲ ਹੀ ਡੈਮੋਕ੍ਰੇਸੀ ਹੈ ਬਸ।
ਬਿਲਕੁਲ।
ਇਸ ਕਰਕੇ ਉਹਨਾਂ ਤੇ ਜਿਹੜਾ ਐਕਸ਼ਨ ਲਿਆ ਵਾ, ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਠੀਕ ਲਿਆ। ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਉਹ ਤੇ ਐਕਸ਼ਨ ਜਿਹੜਾ ਠੀਕ ਲਿਆ ਜਾਂ ਗਲਤ ਹੈ, ਬਾਅਦ ਦੀ ਗੱਲ ਆ।
ਜੀ।
ਲੇਕਿਨ ਪੰਜਾਬ ਸਰਕਾਰ ਨੇ ਜਿਹੜਾ ਸੈਸ਼ਨ ਬੁਲਾਉਣ ਦੀ ਗੱਲ ਕੀਤੀ ਆ, ਇਹ ਵੀ ਮੈਂ ਸੋਚਦਾ ਵਾਂ ਇੱਕ ਅੱਥਰੂ ਪੂੰਝਣ ਵਾਲੀ ਗੱਲ ਕੀਤੀ ਇਹਨਾਂ ਨੇ। ਇਹਨਾਂ ਵੀ ਬੰਦਿਆਂ ਵਾਲਾ ਕੰਮ ਕੋਈ ਨਹੀਂ ਕੀਤਾ।
ਜੀ।
ਇਹ ਚਾਹੀਦੀ ਸੀ ਵੀ ਇਹ ਜੇ ਸੈਸ਼ਨ ਬੁਲਾਇਆ ਤੇ ਵਾਕਈ ਜੇ 4 ਦਿਨ, 4 ਦਿਨ ਦਾ ਹੁੰਦਾ, ਡੇਢ ਦਿਨ ਦਾ ਸੈਸ਼ਨ ਬੁਲਾ ਕੇ ਤੁਸੀਂ 4 ਦਿਨ ਦੱਸਣ ਡਏ।
ਬਿਲਕੁਲ।
ਜੀ।
ਬਿਲਕੁਲ, ਦੇਖਦੇ ਹਾਂ ਕਿ ਕੀ ਪੰਜਾਬ ਸਰਕਾਰ ਉਹ ਸ਼ਨੀਵਾਰ ਤੇ ਐਤਵਾਰ ਜੋ ਵਿਚਾਰ ਰਹੇ ਨੇ ਉਸ ਤੋਂ ਬਾਅਦ ਕੀ ਵਧਾਉਂਦੇ ਨੇ ਜਾਂ ਫਿਰ ਇੱਥੋਂ ਤੱਕ ਹੀ ਸੀਮਿਤ ਰਹਿ ਜਾਂਦਾ ਹੈ ਕਿ ਠੀਕ ਹੈ, ਇੰਨਾ ਕੁ ਸਮੇਂ ਸੀ ਗੱਲਬਾਤ ਕੀਤੀ ਹੈ।
ਵਧਾਉਣਾ ਤਾਂ ਸਿਰਫ ਇਹਨਾਂ ਦੇ ਵਾਸਤੇ ਤੇ ਮਤਾ ਪਾ ਕੇ ਭੇਜਣਗੇ ਉਹਨਾਂ ਨੂੰ।
ਹੂੰ।
ਇਹ ਸਿਰਫ ਮਤਾ ਪਾ ਕੇ ਭੇਜਣਗੇ ਉਹਨਾਂ ਨੂੰ, ਭਾਈ ਆਹ ਚੀਜ਼ਾਂ ਇਦਾਂ ਨਹੀਂ ਇਦਾਂ ਹੋਣੀ ਚਾਹੀਦੀਆਂ ਵੀ ਮੁਆਵਜ਼ਾ ਜਿਹੜਾ ਤੁਸੀਂ 6800 ਰੁਪਏ ਦਿੰਦੇ, ਇਹ ਵਧਾਇਆ ਜਾਣਾ ਚਾਹੀਦਾ। ਪਸ਼ੂਆਂ ਦਾ ਮੁਆਵਜ਼ਾ ਤੁਸੀਂ ਜਿਹੜਾ ਦਿੰਦੇ ਹੋ ਬਕਾਇਦਾ ਤੌਰ ਤੇ ਸਿਰਫ ਤੇ ਸਿਰਫ ਆਪਣੇ 37,500 ਵਧਾਇਆ ਜਾਵੇ। ਅੱਜ ਚੰਗੀ ਮੱਝ ਲੈਣ ਜੇ ਤਾਂ 2 ਲੱਖ ਤੋਂ ਘੱਟ ਨਹੀਂ ਮਿਲਦੀ।
ਜੀ।
ਤੇ ਪਰ ਮੈਂ ਇਹ ਦੱਸ ਦਿਆਂ ਨਾ, ਪੰਜਾਬ ਸਰਕਾਰ ਨੇ ਕੁਝ ਕਰਨਾ, ਇਹਨਾਂ ਨੇ ਇੱਕ ਫੰਡ ਬਣਾ ਲਿਆ ਨਵਾਂ, ਉਹ ਫੰਡ ਨਹੀਂ, ਉਹ ਪਖੰਡ ਆ। ਉਹ ਪਖੰਡ ਕਰ ਲਿਆ। ਉਹਦੇ ਵਿੱਚ ਇਹਨਾਂ ਕਿਹਾ ਵੀ ਮਿਸ਼ਨ ਜਿਹੜਾ ਬਣਾਇਆ ਚੜ੍ਹਦੀ,
ਮਿਸ਼ਨ ਚੜ੍ਹਦੀ ਕਲਾ,
ਮਿਸ਼ਨ ਚੜ੍ਹਦੀ ਕਲਾ ਜਿਹੜਾ ਬਣਾਇਆ ਵਾ ਤੇ ਉਹਦੇ ਖਾਤੇ ਰੰਗਲਾ ਪੰਜਾਬ ਦੇ ਖਾਤੇ 'ਚ ਪੈਸੇ ਆਉਣੇ ਨੇ।
ਜੀ।
ਉਹ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਪੈਸੇ ਦੇਣੇ ਦੂਣੇ ਕਿਸੇ ਨੂੰ ਨਹੀਂ ਹੈਗੇ, ਉਹ ਸਿਰਫ ਇਲੈਕਸ਼ਨ ਵਾਸਤੇ ਇਕੱਠੇ ਕਰਨੇ ਨੇ।
ਹੂੰ।
ਜਦੋਂ ਸਾਡੇ ਕੋਲ ਪ੍ਰਾਇਮਰੀ ਰਿਲੀਫ ਫੰਡ ਹੈਗਾ ਵਾ, ਸੌਰੀ ਸੀ ਮੁੱਖ ਮੰਤਰੀ ਰਿਲੀਫ ਫੰਡ ਹੈਗਾ, ਉਹ 'ਚ ਪੈਸੇ ਜਮ੍ਹਾਂ ਕਰਾਓ, ਕੋਈ ਗੱਲ ਨਹੀਂ। ਕਿਉਂ ਸਰਕਾਰੀ ਆ, ਇਹ ਪ੍ਰਾਈਵੇਟ ਬਣਾਇਆ ਇਹਨਾਂ ਨੇ, ਇਹਦੇ ਵਿੱਚ ਪੈਸੇ ਮਿਲਣੇ ਮੁਲਣੇ ਕਿਸੇ ਨੂੰ, ਸਿਰਫ ਤੇ ਸਿਰਫ ਇਹ ਫੰਡ ਜਿਹੜਾ ਇਕੱਠਾ ਕੀਤਾ ਜਾਣਾ ਵਾ ਪਹਾੜਾਂ ਦੇ ਨਾਂ ਦੇ ਉੱਤੇ, ਉਹ ਇਲੈਕਸ਼ਨ ਵਾਸਤੇ ਕੀਤਾ ਜਾਣਾ ਜੀ।
ਯਾਨੀ ਕਿ ਉਹੀ ਧੂਲ ਝੋਕਣੀ ਲੋਕਾਂ ਦੇ ਅੱਖਾਂ ਦੇ ਵਿੱਚ ਤੇ ਆਪਣੀ ਜਿਸ ਤਰੀਕੇ ਦੇ ਨੇ ਕਿ ਖਜ਼ਾਨਾ ਖਾਲੀ ਹੈ, ਥੈਲੀ ਖਾਲੀ ਹੈ, 27 ਦੇ ਵਾਸਤੇ Investment ਵੀ ਚਾਹੀਦੀ ਹੈ, ਫਿਰ ਉਹ ਇੱਕ ਤਰੀਕਾ ਲੱਭ ਲਿਆ ਇਹਨਾਂ ਨੇ, ਕਹਿ ਸਕਦੇ ਹਾਂ ਇਸ ਤਰੀਕੇ ਦੇ ਨਾਲ।
ਹਾਂਜੀ ਹਾਂਜੀ।
ਅੱਜ ਅਕਾਲ ਤਖਤ ਦੇ ਜਥੇਦਾਰ ਨੇ ਵੀ ਇੱਕ ਐਲਾਨ ਕੀਤਾ, ਉਹਨਾਂ ਨੇ ਵੈਬਸਾਈਟ ਬਣਾਈ ਹੈ ਸਰਕਾਰੀ ਖਾਲਸਾ ਆਰਗੇਨਾਈਜੇਸ਼ਨ ਕਰਕੇ, ਜਿਸ ਦੇ ਵਿੱਚ ਉਹਨਾਂ ਨੇ ਬੋਲਿਆ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇਗੀ, ਕਿ ਅਗਰ ਕਿਸੇ ਨੂੰ ਵੀ ਕੋਈ ਮਦਦ ਦੀ ਜ਼ਰੂਰਤ ਹੈ ਉਸ ਦੇ ਉੱਤੇ ਆਪਣੀ ਵੀਡੀਓ ਜਾਂ ਫੋਟੋ ਪੋਸਟ ਕਰ ਸਕਦਾ ਹੈ। ਉਸ ਬਾਰੇ ਵੀ ਕੁਝ ਗੱਲ ਕਰ ਦਿਓ ਭੱਟੀ ਸਾਹਿਬ।
ਵੇਖੋ, ਇਹਨਾਂ ਨੇ ਇੱਕ ਮੀਟਿੰਗ ਕਾਲ ਕੀਤੀ ਸੀ, ਉਹਦੇ ਵਿੱਚ ਕਈ ਜਥੇਬੰਦੀਆਂ ਨਹੀਂ ਆਈਆਂ ਸੀਗੀਆਂ। ਖਾਲਸਾ ਏਡ ਵਿੱਚ ਸਭ ਤੋਂ ਵੱਡੀ, ਸਭ ਤੋਂ ਤਕੜੀ ਜਥੇਬੰਦੀ ਖਾਲਸਾ ਏਡ ਨਹੀਂ ਸੀ ਆਈ ਉਹਦੇ ਵਿੱਚ। ਪਹਿਲੀ ਗੱਲ ਤੇ ਵੀ ਜਥੇਦਾਰ ਦਾ ਇਹ ਕੰਮ ਨਹੀਂ, ਇਹ ਸ਼੍ਰੋਮਣੀ ਕਮੇਟੀ ਦਾ ਕੰਮ, ਉਹ ਕਰੇ ਨਾ ਕਰੇ। ਤੁਸੀਂ ਮੈਂ ਇਹੋ ਜਿਹੀ ਬਣਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ?
ਜੀ।
ਅੱਜ ਦੀ ਡੇਟ ਦੇ ਵਿੱਚ ਸ਼੍ਰੋਮਣੀ ਕਮੇਟੀ ਕੋਲੇ ਇੰਨਾ ਕੁ ਸਮਾਨ ਆ ਚੁੱਕਾ ਵੀ ਸਾਰੇ ਪੰਜਾਬ ਨੂੰ ਵੰਡ ਦੇਣ ਤੇ ਕੋਈ ਦਿੱਕਤ ਨਹੀਂ ਹੈਗੀ। ਰਾਜਸਥਾਨ ਚੋਂ ਆਇਆ ਵਾ, ਹਰਿਆਣੇ ਚੋਂ ਆਇਆ ਵਾ, ਜੰਮੂ ਕਸ਼ਮੀਰ, ਜਿੱਥੇ ਜਿੱਥੇ ਲੋਕ ਸਿੱਖ ਬੈਠੇ ਉੱਥੋਂ ਆਇਆ। ਭਾਵੇਂ ਪੰਜਾਬ 'ਚ ਬਹੁਤਾ ਨਹੀਂ ਆਇਆ, ਪੰਜਾਬ ਵਾਲਿਆਂ ਨੂੰ ਪਤਾ ਵੀ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ।
ਜੀ।
ਭਾਈ ਗੁਰਦਾਸ ਹਾਲ ਵੇਖੇ, ਜਿਹੜਾ ਇੱਕ ਵੱਡਾ ਹਾਲ ਆ, ਉਹ ਪੂਰਾ ਨੱਕੋ ਨੱਕ ਸਮਾਨ ਨਾਲ ਭਰ ਗਿਆ ਉੱਥੇ। ਕੋਈ ਉੱਥੇ ਪੈਸੇ ਵੀ ਜਮ੍ਹਾਂ ਕਰਾਉਂਦਾ ਵਾ, ਕੋਈ ਉੱਥੇ ਕਣਕ ਲੈ ਕੇ ਆ ਰਿਹਾ, ਕੋਈ ਆਟਾ ਲੈ ਕੇ ਆ ਰਿਹਾ, ਕੋਈ ਚੌਲ ਲੈ ਕੇ ਆ ਰਿਹਾ, ਕੋਈ ਦਾਲ ਲੈ ਕੇ ਆ ਰਿਹਾ, ਕੋਈ ਮੱਕੀ ਲੈ ਕੇ ਆਇਆ, ਸਭ ਕੁਝ ਲੈ ਕੇ ਆ ਰਿਹਾ। ਲੇਕਿਨ ਸ਼੍ਰੋਮਣੀ ਕਮੇਟੀ ਇਹ ਦੱਸੇ ਵੀ ਹੁਣ ਤੱਕ ਵੰਡਿਆ ਉਹਨਾਂ ਕਿੰਨਾ ਵਾ?
ਜੀ, ਇਹ ਤਾਂ ਸਵਾਲ ਹੀ ਹੈ।
ਜੇ ਨਹੀਂ ਵੰਡਿਆ ਤੇ ਕਿਉਂ ਨਹੀਂ ਵੰਡਿਆ?
ਜੀ।
ਅਗਲੀ ਗੱਲ ਤੁਸੀਂ ਕਹਿਤਾ ਜੀ 8 ਲੱਖ ਲੀਟਰ ਅਸੀਂ ਡੀਜ਼ਲ ਦੇਵਾਂਗੇ, ਦੇਣਾ ਕਦੋਂ? ਜਦੋਂ ਕੰਮ ਤਮਾਮ ਹੋ ਗਿਆ। ਕਿਹਨੂੰ ਦਿੱਤਾ ਤੁਸੀਂ ਡੀਜ਼ਲ? ਸਿਰਫ ਫੋਟੋ ਹੁਣ ਤੱਕ ਸੀਮਾ ਤੇ ਫੋਟੋ ਲੱਥ ਗਈ ਹੈ ਨਾ, ਬਸ ਠੀਕ ਹੈ, ਇਹਦੇ ਬਾਅਦ ਚੱਲਣਾ ਆਪਾਂ ਅੱਗੇ। ਇਸ ਕਰਕੇ ਜਿਹੜੀ ਇਹਨਾਂ ਨੇ ਇਹ ਬਣਾਈ ਆ, ਵੈਬਸਾਈਟ ਬਣਾਈ ਆ ਅਕਾਲ ਤਖਤ ਨੇ, ਮੈਂ ਸੋਚਦਾ ਉਹਦੀ ਜ਼ਰੂਰਤ ਨਹੀਂ ਸੀ ਹੈਗੀ। ਇਹ ਕੰਮ ਸ਼੍ਰੋਮਣੀ ਕਮੇਟੀ ਦਾ, ਅਕਾਲ ਕੰਮ ਦੀ ਨਿਗਰਾਨੀ ਕਰਨਾ।
ਜੀ।
ਲੇਕਿਨ ਮੈਂ ਫਿਰ ਕਿਵੇਂ, ਜਦੋਂ ਬੌਣੇ ਕੱਦ ਵਾਲੇ ਲੋਕ ਬੈਠ ਜਾਂਦੇ ਆ ਨਾ, ਫਿਰ ਉਹ ਬੌਣੀਆਂ ਗੱਲਾਂ ਕਰਦੇ, ਵੱਡੀਆਂ ਗੱਲਾਂ ਨਹੀਂ ਕਰਦੇ। ਅੱਜ ਜਥੇਬੰਦੀਆਂ ਆਪਣੇ ਆਪਣੇ ਲੈਵਲ ਤੇ ਲੱਗੀਆਂ ਨੇ। ਹਰ ਕੋਈ ਜਥੇਬੰਦੀ ਚਾਹੁੰਦੀ ਵੀ ਮੇਰਾ ਨਾਂ ਸਭ ਤੋਂ ਪਹਿਲਾਂ ਆਵੇ, ਮੇਰਾ ਨਾਂ ਪਹਿਲਾਂ ਆਵੇ। ਜਿੱਥੇ ਨਾਂ ਪਹਿਲਾਂ ਆਉਣ ਦੀ ਹੋ ਜਾਊਗੀ, ਉੱਥੇ ਤੁਹਾਡੀ ਵੈਬਸਾਈਟ ਉੱਥੇ ਕੀ ਕਰੂਗੀ?
ਜੀ।
ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਸਾਰਾ ਕੁਝ ਕੁਰਸੀ ਬਚਾਉਣ ਦੇ ਲਈ ਤੇ ਆਪਣਾ ਨਾਮ ਚਮਕਾਉਣ ਦੇ ਲਈ ਤੇ ਸੇਵਾ ਹਰ ਕੋਈ ਕਰਦਾ ਹੈ, ਪਰ ਅਸਲ ਸੇਵਾ ਤੇ ਉਹੀ ਹੁੰਦੀ ਹੈ ਕਿ ਜਦੋਂ ਤੁਸੀਂ ਰੌਲਾ ਨਾ ਪਾਓ ਪਰ ਸੇਵਾ ਜ਼ਰੂਰ ਕਰਦੇ ਹੋ। ਪਰ ਲੱਗਦਾ ਨਹੀਂ ਕਿ ਅੱਜ ਕੱਲ੍ਹ ਅਜਿਹਾ ਕੁਝ ਵੀ ਹੁੰਦਾ। ਸਾਰਿਆਂ ਨੂੰ ਹੁੰਦਾ ਕਿ ਸਾਡੀ ਵੀਡੀਓ ਪੈ ਜਾਵੇ ਪਹਿਲਾਂ, ਜੇ ਅਸੀਂ ਸੇਵਾ ਕਰ ਰਹੇ ਹਾਂ, ਦਿਖ ਜਾਵੇ ਕਿ ਹਾਂ ਅਸੀਂ ਕੁਝ ਕੀਤਾ ਹੈ। ਬਾਕੀ ਦੇਖੋ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।